ਇਹ ਨੇਲ ਪੇਂਟਾਂ ਲੱਗੀਆਂ, 115 ਰੁਪਏ MRP ਇੱਕ ਤੇ।
ਹਾਂਜੀ। ਓਕੇ ਵੀਰੇ।
ਇੱਕ ਤੇ MRP 115 ਰੁਪਏ ਹੈ।
ਹਾਂਜੀ ਵੀਰੇ।
ਪੈਣੀ ਕਿੰਨੇ ਦੀ? 15 ਰੁਪਏ ਦੀ ਸਿਰਫ।
ਸਿਰਫ ਦਿਖਾਇਓ।
ਮੈਂ ਕਿਹਾ ਇਹ ਦੇਖੋ, 115 ਰੁਪਏ MRP, 15 ਰੁਪਏ।
ਹਾਂਜੀ ਵੀਰੇ। 15 ਰੁਪਏ ਦਾ ਪੀਸ।
ਡੀਓ ਲੱਗੇ ਆਪਣੇ ਕੋਲ, ਪਾਰਕ ਐਵਨਿਊ ਇੱਕ ਨਾ ਇੱਕ ਫ੍ਰੀ ਹੈ।
ਆਹ ਦੇਖ ਲਓ।
ਇਹ ਦੇਖੋ ਡੀਓ, ਦੁਬਈ ਦਾ ਡੀਓ ਹੈ।
ਹਾਂਜੀ ਵੀਰੇ।
300 ਰੁਪਏ ਦਾ ਸੇਲ ਕਰੋ, ਪੈਣਾ ਕਿੰਨੇ ਦਾ?
ਹਾਂਜੀ।
75 ਰੁਪਏ ਦਾ, ਸਿਰਫ 75 ਓਨਲੀ।
ਸਿਰਫ। ਬਹੁਤ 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 ਲੈਸ ਹੈ ਯਾਰ ਬਾਈ।
ਮੈਂ ਕਿਹਾ ਇੰਨਾ ਕੁ ਡੀਓ ਪਿਆ, ਇੰਨਾ ਪਰਫਿਊਮ ਪਿਆ ਇੱਥੇ, ਆਪਾਂ ਸੈਂਪਲ ਵੀ ਨਹੀਂ ਪੂਰੀ ਚੰਗੀ ਤਰ੍ਹਾਂ ਲਾ ਸਕਦੇ।
ਹੂੰ।
ਆ ਪੁਲਿਸ ਡੀਓ ਹੈਗਾ, 300 ਰੁਪਏ MRP, 80 ਰੁਪਏ ਦਾ।
ਓਕੇ ਵੀਰੇ। ਹਾਂਜੀ ਵੀਰੇ।
ਆ ਪਾਰਕ ਐਵਨਿਊ ਹੈਗਾ, 220 ਰੁਪਏ ਦਾ ਸੇਲ ਕਰਨਾ ਤੁਸੀਂ, 150 ਰੁਪਏ ਦੇ ਦੋ ਪੀਸ।
220 ਰੁਪਏ ਵਾਲਾ।
ਆ ਲੈ ਜਾਓ, 150 ਦੇ ਦੋ ਪੀਸ।
150 ਦੇ ਦੋ।
ਇਹ ਦੇਖੋ ਲਿਪਸਟਿਕਾਂ ਪਈਆਂ, ਚੈੱਕ ਕਰੋ।
ਵਾਧੂ ਪਈਆਂ ਹੈ।
ਇਹ ਹੁਣੇ ਗਾਹਕ ਨੂੰ ਦਿਖਾ ਰਹੇ ਸੀ ਆਪਾਂ, ਇੱਥੇ ਹੀ ਤੁਹਾਨੂੰ ਦਿਖਾ ਦਿੰਦੇ ਹਾਂ। 100 ਰੁਪਏ ਦਾ ਪੀਸ ਸੇਲ ਕਰੋ, ਕਿੰਨੇ ਦਾ ਪੈਣਾ?
ਹਾਂਜੀ ਵੀਰੇ।
40 ਰੁਪਏ ਦਾ, ਸਿਰਫ 40 ਰੁਪਏ ਦਾ।
ਸਿਰਫ 40 ਰੁਪਏ ਦਾ।
ਆਹ ਦੇਖੋ ਪੂਰੀ ਘੈਂਟ ਗੱਲਬਾਤ।
ਹੂੰ, ਪਤਾ ਹੀ ਗੱਲ ਆ ਦੇਖ।
ਆ VLCC ਦੀ ਕਰੀਮ ਹੈ, ਠੀਕ ਹੈ ਜੀ, ਧਿਆਨ ਨਾਲ ਲੈ ਕੇ ਜਾਈਏ।
ਹਾਂਜੀ ਵੀਰੇ।
ਇੱਕ ਪੀਸ ਤੁਸੀਂ ਕਿੰਨੇ ਦਾ ਸੇਲ ਕਰਨਾ ਹੈ? 125 ਰੁਪਏ ਦਾ।
ਓਕੇ ਵੀਰੇ। ਹਾਂਜੀ।
ਮੈਡੀਕੇਟਡ ਚੀਜ਼ ਹੈ ਇਹ, ਤੁਸੀਂ ਐਦਾਂ ਕਰਕੇ ਟੇਪ ਉਤਾਰ ਦੇਣੀ ਹੈ।
125 ਵਾਲਾ, ਹਾਂ।
ਤੁਸੀਂ ਇੱਕ ਪੀਸ 125 ਰੁਪਏ ਦਾ ਸੇਲ ਕਰਨਾ, 90 ਰੁਪਏ ਦੇ ਦੋ ਪੀਸ।
ਕਿੰਨੇ ਚ ਦੋਗੇ?
ਇਹ ਆਇਲ ਹੈਗਾ ਜੈਸਮੀਨ ਆਮਲਾ।
ਹਾਂਜੀ।
ਆ ਵਾਈਟ ਡਾਇਮੰਡ ਦੇ ਫੇਸ਼ੀਅਲ ਆਉਂਦੇ ਆ, 55 ਰੁਪਏ ਦਾ ਸੇਲ ਕਰੋ, 28 ਰੁਪਏ ਦਾ ਪੈਂਦਾ
ਬੱਲੇ, ਇੱਕ ਸ਼ੀਸ਼ੀ ਹੈ।
ਇੱਕ ਸ਼ੀਸ਼ੀ, 50% ਲੈਸ। ਮਹਿੰਦੀ ਦੇ ਡੱਬੇ, 30 ਰੁਪਏ ਦਾ ਮਹਿੰਦੀ ਦਾ ਡੱਬਾ, 30 ਰੁਪਏ ਦਾ।
ਹਾਂਜੀ। 30 ਰੁਪਏ ਦਾ।
ਤੁਸੀਂ 120 ਰੁਪਏ ਦਾ ਸੇਲ ਕਰਨਾ, 12 ਪੀਸ ਨੇ।
ਉਹ
ਆਹ ਦੇਖੋ ਨੇਹਾ ਦਾ ਡੱਬਾ 35 ਰੁਪਏ,
ਨੇਹਾ ਮਹਿੰਦੀ ਦਾ ਡੱਬਾ 35 ਰੁਪਏ ਦਾ।
35। ਇਹ ਦੇਖੋ ਓਨੀਅਨ ਸ਼ੈਂਪੂ ਹੈ, ਓਨੀਅਨ ਆਇਲ ਹੈ, ਇਹ ਹੇਅਰ ਰਿਮੂਵਰ ਹੈ, ਠੀਕ ਹੈ ਜੀ।
ਹਾਂਜੀ ਵੀਰੇ।
ਇਹ ਸਾਰੇ HR ਲੱਗੇ ਆ। ਇਹ ਸਕਰਬ ਲੱਗਾ, ਤੁਸੀਂ 200 ਦਾ ਸੇਲ ਕਰਨਾ,
ਹਾਂਜੀ।
ਪੈਣਾ ਕਿੰਨੇ ਦਾ? 50 ਰੁਪਏ ਦਾ। ਇਹ ਲਿਕੁਇਡ ਬਲੀਚ ਹੈ 35 ਰੁਪਏ ਦੀ,
ਹੈ ਕਿੰਨੇ ਦੀ ਵੈਸੇ?
ਤੁਸੀਂ ਸੇਲ ਕਿੰਨੇ ਦੀ ਕਰਨੀ ਹੈ? 90 ਰੁਪਏ ਦੀ।
ਵੈਸੇ 90 ਦੀ, ਤੁਸੀਂ 35 ਚ ਦੋਗੇ।
35 ਰੁਪਏ ਦੀ ਦਵਾਂਗਾ। ਵਿਟਾਮਿਨ ਸੀ ਦੀ ਸ਼ਾਈਨਰ ਬਲੀਚ ਕਹਿੰਦੇ ਇਹਨੂੰ, ਪੂਰਾ ਫੇਸ ਤੇ ਸ਼ਾਈਨ ਆ ਜਾਂਦਾ ਭਾਜੀ।
ਓਕੇ ਵੀਰੇ। ਓਕੇ ਵੀਰੇ। ਹਾਂਜੀ ਵੀਰੇ।
5 ਰੁਪਏ ਦਾ, 5 ਰੁਪਏ ਦਾ ਰੋਜ਼ ਵਾਟਰ।
ਹਾਂਜੀ, 5 ਰੁਪਏ ਦਾ ਰੋਜ਼ ਵਾਟਰ। ਓਕੇ ਵੀਰੇ।
ਤੇ MRP ਕਿੰਨੀ ਹੈ? 60 ਰੁਪਏ।
ਹੂੰ, ਬਹੁਤ ਵਧੀਆ।
60 ਰੁਪਏ MRP, 5 ਰੁਪਏ ਦਾ। ਆਜੋ, ਇਹ ਦੇਖੋ ਨੇਲ ਪੇਂਟ ਦਾ ਬਾਕਸ ਦਾ ਡੱਬਾ, 18 ਪੀਸ ਨੇ, ਕਿੰਨੇ ਦੇ ਪੈਣਾ?
ਬਦਮਾਨ ਨਹੀਂ ਹਟਦੇ। ਹਾਂਜੀ। ਓਕੇ ਵੀਰੇ।
120 ਰੁਪਏ ਦਾ।
ਸਾਰਾ ਡੱਬਾ।
ਇੱਕ ਸਾਰਾ ਡੱਬਾ 18 ਪੀਸ 120 ਰੁਪਏ, ਠੀਕ ਹੈ ਜੀ।
ਓਕੇ ਵੀਰੇ।
ਇਹ ਜਮੈਟਰੀ ਹੈ, ਇਹ ਨਿਊਡ ਸ਼ੇਡ ਹੈ ਸਾਰੇ, ਬ੍ਰਸ਼ ਵਾਲੀ ਲਿਪਸਟਿਕ ਹੈ। ਤੁਸੀਂ 50 ਰੁਪਏ ਦੀ ਸੇਲ ਕਰਨੀ ਹੈ ਤੇ ਤੁਹਾਨੂੰ 150 ਦੀ ਪੂਰੀ ਜਮੈਟਰੀ, ਪੂਰੀ ਜਮੈਟਰੀ 150 ਦੀ।
ਓਕੇ ਵੀਰੇ। ਪੂਰੀ।
ਤੁਹਾਨੂੰ ਲਿਪਸਟਿਕਾਂ ਦਿੰਨੇ ਆ ਸੋਹਣੀਆਂ ਸੋਹਣੀਆਂ, ਚੈੱਕ ਕਰੋ, ਹੈ ਗੱਲਬਾਤ। 100 ਰੁਪਏ ਦੀ ਸੇਲ ਕਰ ਦਿਓ, 100 ਰੁਪਏ ਦੀ ਸੇਲ ਕਰੋ।
ਪੂਰੀ ਗੱਲਬਾਤ। 100 ਰੁਪਏ ਦੀ ਸੀ।
ਕਿੰਨੇ ਦੀ ਪੈਣੀ?
ਹਾਂਜੀ, ਸਿਰਫ।
15 ਰੁਪਏ ਦੀ।
ਬੱਲੇ ਬਾਈ, ਬਲੀਚ ਆ ਨਾ ਇਹ।
ਇਹ ਦੇਖੋ, ਇਹ ਸਾਰਾ ਨਿੰਜਨ ਦਾ ਮਾਲ ਲੱਗਾ, ਨਿੰਜਨ ਕੰਪਨੀ ਹੈ, ਬ੍ਰਾਂਡ ਆ।
ਹਾਂਜੀ ਵੀਰੇ। ਓਕੇ ਵੀਰੇ, ਕਿੰਨਾ ਲੈਸ ਦੋਗੇ ਇਹਦੇ?
ਇੱਧਰ ਜੋ ਵੀ ਹੈ, ਉਧਰ VLCC ਆ, ਸਾਰਾ ਮਾਲ ਲੱਗਾ ਹੋਇਆ।
ਓਕੇ ਵੀਰੇ,
ਇਹ ਸਾਡੇ ਭਾਜੀ ਅਚਾਨਕ ਆਏ ਸੀ ਤੇ ਤੇਜੀ ਵੀਰਾ, ਤੇ ਅਸੀਂ ਨਾਲ ਹੀ ਆਪਾਂ ਵੀਡੀਓ ਬਣਾਤੀ ਹੈ।
ਚਲੋ ਮੈਂ ਕਿਹਾ ਇੱਕ ਵਾਰੀ।
ਸਾਡੀ ਐ ਨਹੀਂ ਆਪਾਂ ਖਾਨੇ ਭਰ ਭਰ ਕੇ ਸਾਡੇ 10 ਮਿੰਟ 'ਚ ਖਾਨੇ ਖਾਲੀ ਹੋ ਜਾਂਦੇ ਆ। ਇਹ ਸਾਰੀਆਂ ਸ਼ੇਵਿੰਗ ਫੋਮ ਵਗੈਰਾ ਆ ਗਈਆਂ, ਡੰਮੀਆਂ ਸਾਡੇ ਕੋਲ। ਡੰਮੀ 400 ਰੁਪਏ, ਵਧੀਆ ਡੰਮੀ ਦੇ ਦਾਂਗੇ ਤੁਹਾਨੂੰ, ਵਧੀਆ ਡੰਮੀ ਦਵਾਂਗੇ 400 'ਚ।
ਓਕੇ ਵੀਰੇ।
ਠੀਕ ਹੈ ਜੀ। ਇਹ ਦੇਖੋ, ਇਹ ਆਈਕੋਨਿਕ ਦਾ ਸਟ੍ਰੇਟਨਰ ਹੈ।
ਹਾਂਜੀ ਵੀਰੇ।
ਆਈਕੋਨਿਕ ਤੇ ਤੁਹਾਨੂੰ 40% ਲੈਸ ਮਿਲੇਗੀ। ਜਿੰਨੀ MRP ਹੈ, 40% ਲੈਸ ਕਰ ਲਓ।
ਓਕੇ, ਕਿੰਨੇ ਦਾ ਇਹ? ਠੀਕ ਆ ਪੂਰੀ।
ਹੁਣ ਇਹ ਰੈੱਡ ਮੈਰੂਨ ਦਾ ਡੱਬਾ ਨਾ, ਇਹਦੇ ਵਿੱਚ ਮਲਟੀ ਦਾ ਵੀ ਡੱਬਾ ਹੈਗਾ, ਉਹਦੇ ਵਿੱਚ A to Z ਸਾਰੇ ਕਲਰ ਹੋਣਗੇ।
ਓਕੇ ਵੀਰੇ, ਇਹ ਕਿੰਨੇ ਦਾ?
ਕਿੰਨੇ ਦਾ ਪੈਣਾ? 35 ਰੁਪਏ ਦਾ ਪੀਸ।
ਓਕੇ,
ਪੀਸ ਦੇਖੋ ਕਿੱਡਾ ਵੱਡਾ ਆ ਔਰ ਫੁੱਲ ਕੁਆਂਟੀਟੀ 'ਚ ਪੀਸ ਹੈਗਾ।
ਠੀਕ ਆ। ਉਹ ਵੈਸੇ ਇਹਦਾ ਰੇਟ ਕੀ ਆ?
ਤੁਹਾਨੂੰ ਕੋਈ 150 ਰੁਪਏ ਦਾ ਸੇਲ ਕਰ ਦਿਓ।
ਓਕੇ ਵੀਰੇ।
ਤੁਹਾਡੀ ਪਿੰਡ 'ਚ ਦੁਕਾਨ ਹੈ, ਨਵੀਂ ਦੁਕਾਨ ਹੈ, ਤੁਸੀਂ 35 ਲੈ ਕੇ ਚਾਹੇ 70 ਸੇਲ ਕਰ ਦਿਓ, ਪੈਸੇ ਡਬਲ ਹੋ ਗਏ, ਬਹੁਤ ਹੈ।
ਓਕੇ।
ਆ ਪਿਓਰ ਰੂਟ ਬਲੀਚ ਹੈਗੀ ਹੈ।
ਹਾਂਜੀ।
MRP ਕਿੰਨੀ ਹੈ? 80 ਰੁਪਏ MRP ਇਹਦੀ, 25 ਰੁਪਏ ਦੇ ਦਾਂਗਾ ਤਾਂ,
ਹਾਂਜੀ, ਸਿਰਫ
25 ਰੁਪਏ।
ਹੈ
ਆ ਦੇਖੋ, ਆ ਬਲੇਡ ਦਾ ਪੂਰਾ ਪੱਤਾ 90 ਰੁਪਏ ਦਾ,
ਪੂਰਾ ਪੱਤਾ।
90 ਰੁਪਏ ਦਾ।
ਬੱਲੇ ਬਈ, ਨਹੀਂ ਤਾਂ ਕਾਫੀ ਮਹਿੰਗਾ ਨਾ।
ਤੇ ਤੁਸੀਂ ਇੱਕ ਡੱਬੀ ਘੱਟੋ ਘੱਟ 20 30, ਇੱਕ ਡੱਬੀ ਦੇ ਉੱਤੇ MRP ਹੈਗੀ ਹੈ 12 ਰੁਪਏ,
ਆਪਾਂ ਨੂੰ ਕਿੰਨੀ ਪੈ ਗਈ?
ਤੁਹਾਨੂੰ 90 ਰੁਪਏ ਦਾ ਪੱਤਾ, ਸਾਰਾ ਹੀ ਪੱਤਾ 90 ਰੁਪਏ ਦਾ।
ਸਾਰਾ ਹੀ ਹੈ।
ਤੇ ਘੱਟੋ ਘੱਟ 25 25 30 ਪੱਤੇ ਹੈਗੇ ਆ।
ਓਕੇ ਵੀਰੇ, ਠੀਕ ਹੈ।
90 ਰੁਪਏ ਲੈ ਕੇ 300 ਰੁਪਏ ਸੇਲ ਕਰ ਦਿਓ। ਇਹ ਦੇਖੋ, ਇਹਨੂੰ ਕਹਿੰਦੇ ਮਲਾਈ, ਆ ਵੈਲਵਟ ਹੈ, ਕੰਪਨੀ ਦਾ ਪੀਸ ਹੋਏਗਾ, ਸਿਰਫ 40 ਰੁਪਏ ਦਾ, ਸਿਰਫ 40 ਰੁਪਏ।
ਓਕੇ ਵੀਰੇ। ਓਕੇ ਵੀਰੇ, ਠੀਕ ਹੈ ਵੀਰੇ। ਕਿੰਨੇ ਦਾ ਦਓਗੇ? ਹੈਗਾ ਕਿੰਨੇ ਦਾ ਵੈਸੇ? ਮਾਰਕੀਟ ਚੋਂ 150 ਦਾ ਮਿਲੂ।
150 ਰੁਪਏ ਦਾ ਮਿਲਣਾ ਤੁਹਾਨੂੰ, ਕਿੰਨੇ ਦਾ ਪੈਣਾ? 40 ਰੁਪਏ ਦਾ ਪੀਸ। ਅਨੀਸ਼ਾ ਦੇ ਸ਼ੈਂਪੂ ਆਏ ਆ, ਠੀਕ ਹੈ।
ਓਕੇ ਵੀਰੇ।
ਸ਼ੈਂਪੂ ਉੱਤੇ MRP ਕਿੰਨੀ ਹੈ? 399 ਰੁਪਏ, ਪੈਣਾ ਕਿੰਨੇ ਦਾ?
ਓਕੇ ਵੀਰੇ,
170 ਰੁਪਏ ਦਾ।
399 ਵਾਲਾ 170 ਚ ਦੇ ਦੋਗੇ।
ਇਹ ਦੇਖੋ, ਇਹ ਸਿਰਮ ਆ ਗਏ, ਐਨਜੋ ਦੇ ਸਿਰਮ ਹੈ ਹਨਾ, ਐਨਜੋ ਕੈਰਾਟਿਨ, ਜਿਨ੍ਹਾਂ ਨੇ ਸਮੂਥਨਿੰਗ ਵਗੈਰਾ ਕਰਾਈ ਹੈ।
ਹਾਂਜੀ ਵੀਰੇ,
300-300 ਰੁਪਏ MRP, 30 ਰੁਪਏ ਦਾ, ਸਿਰਫ 30 ਰੁਪਏ ਦਾ।
ਸਿਰਫ 316 30।
ਇਹ ਦੇਖੋ, ਇਹ 240 ਰੁਪਏ ਦਾ ਸਟਾਰਟਿੰਗ ਹੈ।
ਕਿਹੜੇ ਰੁਪਏ ਤੋਂ ਸ਼ੁਰੂ ਹੁੰਦੀ, ਕਿੰਨੇ ਰੁਪਏ ਦੇ ਜੀ? ਅੱਗੇ ਵੀ ਦਿਖਾਈਆਂ ਹੋਰ
ਆ ਵੱਡਾ ਟ੍ਰਿਮਰ ਕਿੰਨੇ ਦਾ ਪੈਣਾ?
ਕਿੰਨੇ ਦਾ?
750, ਸਿਰਫ 750।
ਸਿਰਫ ਦਿਖਾਈ ਮਾੜਾ। ਓਕੇ ਵੀਰੇ,
ਤੁਹਾਨੂੰ ਐਦਾਂ ਦੇ ਰੇਟ ਦਵਾਂਗਾ ਜਿੱਥੇ ਮਰਜ਼ੀ ਘੁੰਮੀ ਜਾਓ।
ਮੁੜ ਕੇ ਸਾਗਰ ਕੋਲ ਹੀ ਆਉਣਾ ਪੈਣਾ।
ਇਹ ਦੇਖੋ, 720 ਰੁਪਏ,
720 ਦਾ ਇਹ ਪੈਸੇ ਕਿੰਨੇ ਦਾ?
720 ਰੁਪਏ ਦਾ ਪੀਸ, ਔਰ 1500 ਰੁਪਏ ਤੋਂ ਘੱਟ ਨਹੀਂ ਸੇਲ ਹੁੰਦਾ।
ਓਕੇ ਵੀਰੇ।
ਇਹਦਾ ਭਾਜੀ ਸੁੱਕੀ ਕਮਾਈ ਹੈ।